ਜੀ ਆਪਾਂ ਗੁਣਾਂ ਨਾਲ ਭਰਪੂਰ ਮਿੱਸੀ ਰੋਟੀ ਹਾਜ਼ਮੇਦਾਰ ਤਿਆਰ ਕਰਾਂਗੇ, ਬਹੁਤ ਹੀ ਸਵਾਦਿਸ਼ਟ ਹੋਏਗੀ। ਇਸ ਲਈ ਆਪਾਂ ਬਾਜਰੇ ਦਾ ਆਟਾ, ਰਾਗੀ ਦਾ ਆਟਾ, ਵੇਸਣ ਤੇ ਛੋਟੀ ਕਣਕ ਦਾ ਆਟਾ, ਸੋਨਾ ਮੋਤੀ ਕਣਕ ਆ ਜਿਹੜੀ, ਉਹ ਲਵਾਂਗੇ। ਇੱਧਰ ਹਰੇ ਪਿਆਜ਼ਾਂ ਨੂੰ ਕੱਟ ਲਾਂਗੇ। ਇੱਧਰ ਪੂਤਨਾ, ਹਰੀਆਂ ਮਿਰਚਾਂ, ਧਨੀਆ। ਪੂਤਨਾ ਡਾਈਜੈਸਟ ਵਧੀਆ ਕਰੇਗਾ, ਹਾਜ਼ਮਾ ਵਧੀਆ ਕਰੇਗਾ। ਤੇ ਜੀਰਾ, ਅਜਵਾਇਣ, ਧਨੀਆ, ਕਾਲੀ ਮਿਰਚ, ਸੁਹਾਂਜਣਾ ਦੇ ਪੱਤੇ, ਇਹਨਾਂ ਦਾ ਮਸਾਲਾ ਤਿਆਰ ਕਰਕੇ 2 ਚਮਚ ਮਸਾਲਾ ਪਾਵਾਂਗੇ, ਨਮਕ ਲੋੜ ਅਨੁਸਾਰ ਪਾਵਾਂਗੇ ਤੇ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਤੇ ਇੱਧਰ ਆਪਾਂ ਰੋਟੀ ਵੇਲ ਲਾਂਗੇ। ਹਾਜ਼ਰੀ ਵਿੱਚ ਜੀ ਮਿੱਸੀ ਰੋਟੀ ਦਹੀਂ ਨਾਲ ਹੋਵੇ, ਬਹੁਤ ਹੀ ਵਧੀਆ ਲੱਗਦੀ ਹੈ। ਜਿਵੇਂ ਕਿ ਹੁਣ ਤਾਂ ਮੌਸਮ ਗਰਮੀ ਦਾ ਹੈ ਤੇ ਰੋਟੀ ਤੁਸੀਂ ਗਰਮੀ 'ਚ ਬਹੁਤ ਹੀ ਸਵਾਦਿਸ਼ਟ ਹਾਜ਼ਮੇਦਾਰ ਬਣਦੀ ਹੈ, ਖਾ ਸਕਦੇ ਹੋ। ਆਪਾਂ ਤਵੇ ਤੇ ਤਲਾਂਗੇ ਨਹੀਂ ਰੋਟੀ। ਤੇ ਇਹ ਦੇਖੋ, ਮੱਖਣ ਲਗਾ ਕੇ ਰੋਟੀ ਆਪਣੀ ਤਿਆਰ ਆ। ਕੋਈ ਵੀ ਦਾਲ ਸਬਜ਼ੀ ਹੈ, ਅਚਾਰ, ਦਹੀਂ, ਲੱਸੀ, ਇਹਦੇ ਨਾਲ ਜੀ ਸਰਵ ਕਰੋ।